ਤਾਂ ਬੱਚਿਆਂ ਵਾਲੀ ਇਹਨੇ ਯਾਰੋ ਗਰਦ ਠਾਲਤੀ। ਮਜ਼ਬੂਤੀ, ਸੁਨੱਖਾਪਣ, ਲੰਬਾਈ ਤੇ ਗੁਲਾਬੀ ਪੁਣੇ ਵਾਲੇ ਜਮਾਂ ਦੁੱਖ ਤੋੜਦਾ। ਓਏ ਪੌੜਾਂ ਨਾਲ ਜਾਂਦਾ ਐ ਵਰੋਲੇ ਟੋਲਦਾ। ਮਿਹਨਤਾਂ ਨੂੰ ਪਿਆ ਐ ਅੱਜ ਬੂਰ ਮਿੱਤਰਾ, ਤਾਈਓ ਮੱਠਾ ਮੱਠਾ ਖਿੜਦਾ ਐ ਸਰੂਰ ਮਿੱਤਰਾ। ਉਹ ਤਾਈਓ ਮੱਠਾ ਮੱਠਾ ਖਿੜਦਾ ਐ ਸਰੂਰ ਮਿੱਤਰਾ। ਲਓ ਵੀ ਤੁਹਾਡੇ ਲਈ ਬਹੁਤ ਹੀ ਜਾਨਦਾਰ, ਸੋਹਣਾ, ਸੁਨੱਖਾ ਤੇ ਉੱਚਾ ਲੰਮਾ ਘੋੜਾ ਲੈ ਕੇ ਆਇਆ, ਗੁਲਾਬੀ ਘੋੜਾ ਲੈ ਕੇ ਆਇਆ। ਇਹ ਘੋੜੇ ਦਾ ਨਾਂ ਹੈ ਜੀ ਸ਼ੇਰੇ ਪੰਜਾਬ। ਸਮੁੰਦਰ ਘੋੜੇ ਦਾ ਡਾਇਰੈਕਟ ਪੁੱਤ ਹੈ। ਉਮਰ ਹੈਗੀ ਹੈ 5 ਸਾਲ ਤੇ ਹਾਈਟ ਕਿੰਨੀ ਹੈ ਉਹ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣਾ ਹੈ। ਨਾਨੀ ਵੀ ਨੁਕਰੀ ਤੇ ਦਾਦੀ ਵੀ ਨੁਕਰੀ ਤੇ ਗਾਂ ਇਹਦੇ ਆ ਬੱਚੇ ਦੇਖੋ ਸੱਜਣੋ, ਬੱਚਿਆਂ ਵਾਲੀ ਤਾਂ ਇਹਨੇ ਜਮਾਂ ਹੀ ਗਰਦ ਠਾਲਤੀ ਨਾ। ਕੁੰਡੀ ਵਾਲਾ ਕੰਨ, ਮਜ਼ਬੂਤ ਸਰੀਰ ਤੇ ਜਿੱਦਾਂ ਫਨੀਅਰ ਸੱਪ ਖੜਦਾ ਹੈ ਨਾ, ਐ ਜੱਚ ਕੇ ਖੜ ਜਾਂਦੇ ਆ ਮਾਡਲਾਂ ਵਾਂਗੂ ਫੋਟੋ ਲਵਾਉਣ ਦੇ ਮਾਰੇ। ਤੁਹਾਨੂੰ ਬੱਚਿਆਂ ਦੀਆਂ ਕੁਝ ਫੋਟੋਆਂ ਵੀ ਦਿਖਾਉਣੀਆਂ ਤੇ ਨਾਲ ਬੱਚਿਆਂ ਦੀ ਅਸੀਂ ਵੀਡੀਓਗ੍ਰਾਫੀ ਵੀ ਕੀਤੀ ਹੈ। 6-7 ਬੱਚੇ ਤੁਹਾਨੂੰ ਵੀਡੀਓਗ੍ਰਾਫੀ 'ਚ ਵੀ ਵਿਖਾਉਣਾ ਹੈ, ਜਿਵੇਂ ਕਿ ਇੱਕ ਆਹ ਬੱਚੀ ਹੈ, ਦੋ ਬੱਚੀਆਂ ਆ ਨੇ। ਆਹ ਦੇਖੋ ਵੀ ਮਾਂ ਇਹਨਾਂ ਦੀ ਕਾਲੀ ਹੈ, ਇੱਕ ਵੱਡੀ ਵਛੇਰੀ ਹੈ ਤੇ ਇੱਕ ਆ ਛੋਟਾ ਬੱਚਾ ਹੈ, ਦੋਵੇਂ ਹੀ ਇਸੇ ਘੋੜੇ ਦੇ ਹੈ। ਤੇ ਜਿਹੜੀ ਵੱਡੀ ਬੱਚੀ ਹੈ ਉਹ ਮਾਂ ਨੂੰ ਵੀ ਛੱਡ ਗਈ ਤੇ ਮਾਂ ਦਾ ਰੰਗ ਦੇਖ ਲਓ ਤੇ ਬੱਚੇ ਜਮਾ ਸਪੌਟਲੈਸ ਨੁਕਰੇ ਪੈਦਾ ਕਰ ਰਿਹਾ ਹੈ। ਬੱਚੇ ਇਹ ਘੋੜੇ ਨੇ ਪੈਦਾ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਆ ਵੀ ਨੀਲੀ ਚੰਬੀ ਘੋੜੀ ਹੈ ਜੀ। ਤੇ ਬੱਚਾ ਲਾਗੇ ਖੜਾ ਤੁਸੀਂ ਦੇਖ ਰਹੇ ਹੋ, ਪੂਰਾ ਸਪੌਟਲੈਸ ਨੁਕਰਾ ਬੱਚਾ ਪੈਦਾ ਕੀਤਾ ਹੈ ਜੀ। ਭਾਈ ਇਹ ਛੋਟਾ ਬੱਚਾ ਹੈ ਜੀ ਤੇ ਇਹਦੀ ਕਿੰਨੀ ਕੁ ਉਮਰ ਹੈ ਜਾਂ ਕੀ ਹਿਸਾਬ ਕਿਤਾਬ ਹੈ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਣਾ ਹੈ। ਪਹਿਲਾ ਹੀ ਘੋੜਾ ਹੈ, ਤੁਹਾਡੀ ਸਪੋਰਟ ਦੀ ਲੋੜ ਹੈ ਤੇ ਬਹੁਤ ਭਰਾ ਨੇ ਪਿਆਰ ਕੀਤਾ ਜਦੋਂ ਅਸੀਂ ਗਏ ਆ। ਪੂਰੀ ਟੀਮ ਵੱਲੋਂ ਭਰਾ ਦਾ ਵੀ ਧੰਨਵਾਦ, ਭਰਾ ਦੇ ਪਰਿਵਾਰ ਦਾ ਵੀ ਧੰਨਵਾਦ ਹੈ। ਸੰਧੂ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ, ਜਿਹੜੇ ਸੱਜਣ ਫੇਸਬੁੱਕ ਤੇ ਦੇਖ ਰਹੇ ਆ ਉਹਨਾਂ ਭਰਾਵਾਂ ਨੂੰ ਵੀ ਮਾਣ ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦੇ ਆ, ਸਵਾਗਤ ਕਰਦੇ ਆ। ਤੇ ਬਾਈ ਨੇ ਛੋਟੀ ਉਮਰ 'ਚ ਹੀ ਜ਼ਿੰਮੇਵਾਰੀ ਬਾਈ ਤੇ ਪੈ ਗਈ, ਅੱਜ ਨਾਲ ਖੇਤੀਬਾੜੀ ਦਾ ਵੀ ਕੰਮ ਕਰ ਰਿਹਾ ਤੇ ਨਾਲ ਘੋੜਿਆਂ ਦਾ ਸ਼ੌਂਕ ਵੀ ਪੂਰਾ ਕਰ ਰਿਹਾ ਤੇ ਇੱਕ ਚੰਗੀ ਜਗ੍ਹਾ ਬਣਾਈ ਹੋਈ ਹੈ ਘੋੜਾ ਪਾਲਕਾਂ ਦੇ ਵਿੱਚ। ਪਹਿਲਾਂ ਭਰਾ ਦਾ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਜੀ ਆਇਆਂ ਨੂੰ, ਸਾਡੇ ਘਰੇ ਆਏ ਨੂੰ।
ਧੰਨਵਾਦ ਬਾਈ। ਹੋਰ ਸੁਣਾਓ, ਕਾਇਮ ਸਿਹਤਾਂ ਜੀ?
ਹਾਂਜੀ ਵਧੀਆ ਬਾਈ ਪੂਰਾ ਜੀ। ਮਈਆਂ ਚੰਗੀਆਂ ਰੱਖਣ ਦਾ।
ਮੱਝਾਂ ਰੱਖੀਆਂ ਪਹਿਲਾਂ।
ਹਾਂਜੀ, ਨਾਮੀ ਜਾਣੀ ਨੀਲੀ ਰਾਵੀ ਵਧੀਆ ਮਈਆਂ ਮੇਲੇ ਜਿੱਤਦੀਆਂ ਰਹੀਆਂ।
ਜੀ।
ਤੇ ਫਿਰ ਮਈਆਂ ਦਾ ਕੰਮ ਘਟਾ ਕੇ ਜਾਣੀ ਘੋੜੀ ਦਾ ਫਿਰ ਜ਼ਿਆਦਾ ਰਹਿੰਦਾ ਸੀ। ਜਦੋਂ ਮੇਲੇ ਤੇ ਜਾਣਾ, ਘੋੜੀਆਂ ਵੀ ਜਦੋਂ ਜਿੱਤਦੀਆਂ ਰਹੀਆਂ ਸੋਹਣੀਆਂ ਲੱਗਦੀਆਂ ਸੀ।
ਜੀ।
ਫਿਰ ਇੱਕ ਘੋੜੀ ਜਾਣੀ ਪਹਿਲਾਂ ਫਾਦਰ ਸਾਹਿਬ ਵੀ ਰੱਖਦੇ ਰਹੇ ਆ, ਵਧੀਆ ਰਾਇ ਦਿੰਦਾ ਗਾ, ਚੰਗੀ ਰਾਇ ਆ, ਸਾਂਭ ਲਓ, ਮਾੜੀ ਆ ਜਿੱਥੋਂ ਗੱਲ ਸੁਣੀ ਉੱਥੇ ਹੀ ਛੱਡ ਦਿਓ।
ਵਾਹ ਜੀ।
ਮੇਨ ਗੱਲ ਤਾਂ ਆਹੀ। ਹਾਂਜੀ ਬਾਈ।
ਬਾਈ ਨੇ 100 ਗੱਲਾਂ ਦੀ ਇੱਕ ਹੀ ਗੱਲ ਦੱਸਤੀ ਸੱਜਣੋ, ਤੇ ਸਮਝਣ ਵਾਲੇ ਭਰਾ ਸਮਝ ਗਏ। ਤੇ ਹੁਣ ਗੱਲ ਆ ਜਾਂਦੀ ਹੈ ਇਕਬਾਲ ਬਾਈ ਆਪਣੇ ਘੋੜੇ ਦੀ।
ਹਾਂਜੀ,
ਘੋੜਾ ਲਿਆਂਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਫਾਰਮ ਤੇ? ਮੇਰੇ ਖਿਆਲ ਇਹ ਘੋੜਾ ਮੈਂ ਪਹਿਲਾਂ ਵੀ ਫਲਮਾਇਆ ਸੀ।
11 ਕੁ ਮਹੀਨੇ ਹੋਏ ਆ। 10,
ਅੱਛਾ, ਉੱਥੇ ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਜੀ?
ਬਸ 10 ਕੁ ਮਹੀਨੇ ਹੋਏ ਆਪਣੇ।
ਅੱਛਾ, 10 ਕੁ ਮਹੀਨੇ ਹੋਏ। ਹਾਂ, ਇੰਨਾ ਕੁ ਟਾਈਮ ਸਾਲ ਕੁ ਦੇ ਨੇੜੇ ਤੇੜੇ ਹੋ ਗਿਆ ਹਨਾ।
ਹਾਂਜੀ, 10। ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰੇ।
ਤੇ ਹੁਣ ਆਪਣੇ ਕੋਲੇ 10 ਮਹੀਨੇ ਹੋ ਗਏ, 10 ਮਹੀਨਿਆਂ ਦੇ ਵਿੱਚ ਘੋੜਾ ਮੈਨੂੰ ਤਾਂ ਲੱਗਦਾ ਵੀ ਘੋੜੇ 'ਚ ਵਾਧਾ ਹੋਇਆ।
ਘੋੜਾ ਹੀ ਹੁਣ ਬਣਿਆ ਜੀ, ਉਦੋਂ ਹਲਕਾ ਸੀਗਾ, ਬੱਚਿਆਂ ਵਾਲੀਆਂ ਹਰਕਤਾਂ ਸੀ ਜਮਾ।
ਹਾਂ ਜੀ।
ਹੁਣ ਜਾਣੀ ਪੂਰਾ ਜਾਣੀ ਘੋੜਾ ਕਹਿ ਦਿੰਦੇ ਜਿਹਨੂੰ, ਉਹ ਬਣ ਗਿਆ ਜੀ। 5 ਸਾਲ ਏਜ ਹੋ ਗਈ ਪੂਰੀ।
ਹਾਂ, ਅੱਛਾ, 5 ਸਾਲ ਦਾ ਹੋ ਗਿਆ ਜੀ।
ਹਾਂਜੀ ਵੀਰੇ, ਪੂਰਾ ਜਾਣੀ ਹੁਣ ਘੋੜਾ ਵਧੀਆ ਪੂਰਾ ਤਿਆਰ ਹੈ।
ਹੁਣ ਘੋੜਾ ਮੈਨੂੰ ਉਦੋਂ ਨਾਲੋਂ ਹੁਣ ਮੈਨੂੰ ਲੱਗਦਾ ਵੀ ਕੋਈ 1.5 ਇੰਚ ਦਾ ਫਰਕ ਪਿਆ ਹੋਊਗਾ।
ਹਾਂਜੀ ਵੀਰੇ ਪਿਆ, ਜਦੋਂ ਆਇਆ ਸੀ ਘੋੜਾ 67 ਟੱਪਦਾ ਸੀ, ਹੁਣ 69 ਤੋਂ ਦਬਾਉਂਦਾ, 68 ਬਾਹਰ ਆ, ਯਾਨੀ 68 ਹੀ ਆਖੀਦਾ ਹੈਗਾ ਵੀ ਅਗਲਾ ਇਹ ਨਾ ਕਹਦੇ ਵੀ ਰੋੜ ਤਾਂ।
ਹਾਂ, ਵਾਹ ਹਾਂ ਹਾਂ।
ਹਾਂਜੀ ਵੀਰੇ, ਹਾਂਜੀ।
ਹੁਣ ਭਰਾ ਬੈਠੇ ਆ, ਤੁਸੀਂ ਉਸ ਹਿਸਾਬ ਨਾਲ ਘੋੜੇ ਨੂੰ ਵੀ ਦੇਖ ਸਕਦੇ ਹੋ। ਅੱਛਾ ਬਾਈ, ਮੰਨ ਕੇ ਚੱਲੋ ਵੀ ਜਦੋਂ ਘੋੜਾ ਘਰੇ ਆਉਂਦਾ ਹੈ, ਪਹਿਲਾ ਘੋੜਾ ਹੈ ਜਾਂ ਪਹਿਲਾਂ ਵੀ ਰੱਖਿਆ ਜੀ ਘੋੜੇ?
ਪਹਿਲਾ ਘੋੜਾ ਪਹਿਲਾਂ ਹੀ ਆ ਵੀਰੇ। ਘੋੜੀਆਂ ਹਾਂਜੀ ਲੈ ਲਈਦੀਆਂ, ਵੇਚਦੇ ਹੀ ਲੈ ਲਈਦੀ, ਵੇਚਦੇ ਹੀ ਜੀ।
ਹਾਂਜੀ ਹਾਂਜੀ। ਹਾਂ,
ਜਿਵੇਂ ਹੁਣ ਇੱਕ ਪੱਕੀ ਘੋੜੀ ਬੱਚਿਆਂ ਨੂੰ ਰੱਖੀ ਵੀ ਆ, ਬਸ ਘੋੜਾ।
ਤੇ ਕੀ ਤਬਦੀਲੀ ਆਉਂਦੀ ਹੈ ਘੋੜਾ ਆਉਣ ਦੇ ਨਾਲ?
ਤਬਦੀਲੀ ਜਿਹੜੇ ਦੋਸਤ ਮਿੱਤਰ ਮਿਲਦੇ ਆ, ਹੁਣ ਤੁਸੀਂ ਇਹਦੀ ਵਜ੍ਹਾ ਨਾਲ ਹੀ ਖੜੇ ਆ।
ਹਾਂ
ਬਹੁਤ ਦੂਰ ਦੂਰ ਤੱਕ ਯਾਨੀ ਲੋਕ ਆਉਂਦੇ ਆ, ਮਨ ਸੰਤੁਸ਼ਟ ਆ ਜੀ।
ਜੀ।
ਹਾਂਜੀ
ਘੋੜੀਆਂ ਫਿਰ ਭਰ ਰਹੇ ਹੋ, ਸਰਵਿਸ ਦੇ ਰਹੇ ਹੋ
ਹਾਂਜੀ ਵੀਰੇ, ਘੋੜੀਆਂ ਯਾਨੀ ਆਪਣੇ 38 40 ਘੋੜੀਆਂ ਮੇਟ ਹੋਈਆਂ ਜਿਹੜੀਆਂ ਪਹਿਲਾਂ ਮਿਲੀਆਂ ਸੀਗੀਆਂ, ਯਾਨੀ ਬੱਚੇ ਚੰਬੀਆਂ, ਜ਼ਿਆਦਾ ਚੰਬੀਆਂ ਮਿਲੀਆਂ ਆਪਣੇ ਘੋੜੇ ਤੋਂ, ਨੁਕਰੇ ਬੱਚੇ ਪਾਏ।
ਜੀ। ਹੂੰ
ਤੇ ਜਿਹੜੀ ਪ੍ਰਣਾਨੀ ਆ ਉਹ ਮਲੂਕੇ ਵਾਲੇ ਬਲਡੇ ਘੋੜੇ ਦੀ ਆ।
ਹੂੰ
ਗੁਲਾਬੀਪਣ ਜਿਹੜਾ ਇਹ ਖਾਨਦਾਨ ਚ ਬੋਲਦਾ ਹੈਗਾ। ਜਿਹੜੇ ਹੁਣ ਬੱਚੇ ਪੈਦਾ ਕਰੀ ਜਾਂਦਾ ਉਹ ਆਪਦੀ ਮਾਂ ਤੇ ਜੰਮੀ ਜਾਂਦਾ ਬੱਚਾ, ਇਹ ਖਾਸੀਅਤ ਜ਼ਿਆਦਾ ਘੋੜੇ ਦੀ।
ਜੀ। ਹੂੰ। ਬੱਚਿਆਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦਾ, ਮੰਨ ਲਓ ਮੈਨੂੰ ਜਿਹੜੀ ਇੱਕ ਆਪਾਂ ਬੱਚੀ ਘਰੇ ਆ ਆਪਣੇ ਜਿਹੜੀ ਬਾਹਰ ਵਿਖਾਈ ਹੈ।
ਹਾਂਜੀ ਮਜ਼ਬੂਤੀ ਤਾਂ ਆਉਂਦ ਕੋਈ ਆਉਂਦੀ ਆ ਜੀ।
ਹਾਂ
ਸ਼ੋਅ ਕੁਆਲਿਟੀ ਬੱਚੇ ਆਉਂਦੇ ਆ, ਕੁੰਡੀਦਾਰ ਕੰਨ ਸੋਹਣੇ, ਲੰਮੀ ਧੌਣ, ਪਿੱਠ ਪੂੜਾ, ਮਜ਼ਬੂਤੀ ਸੁੰਬਾਂ ਦੀ, ਗੋਡੇ ਦੀ, ਹੱਡ ਗੋਡੇ ਦੀ ਵੱਖਰ ਹੋਈ ਆ।
ਹੂੰ ਹੂੰ ਹੂੰ
ਜੰਮਦੇ ਬੱਚੇ ਜੀ ਆ, ਤੁਹਾਨੂੰ ਵਿਖਾਵਾਂਗੇ ਜਿਹੜੀਆਂ ਆਪਾਂ ਜਾ ਕੇ ਹੁਣ ਬਸ਼ੇਰੀਆਂ।
ਜੀ ਜੀ
ਤੇ ਮਜ਼ਬੂਤੀ ਵੱਲੋਂ ਤਾਂ ਬਾਬੇ ਦੀ ਕਿਰਪਾ ਨਾਲ ਤੈਅ ਟੁੱਟ ਗਈ।
ਜੀ। ਤੇ ਸਮੁੰਦਰ ਨੂੰ ਉਧਰੋਂ ਸਾਰੇ ਜਾਣਦੇ ਹੀ ਆ, ਮਾਲ ਖਾਨਦਾਨ ਬਾਈ ਨੇ ਦੱਸਤਾ।
ਹਾਂਜੀ ਹਾਂ ਹਾਂਜੀ
ਇਹ ਘੋੜਾ ਬਹੁਤ ਲੰਬਾ ਹੈ ਸੱਜਣੋ, ਤੇ ਇਹ ਬਹੁਤ ਘੱਟ ਘੋੜਿਆਂ 'ਚ ਵੇਖਿਆ ਗਿਆ ਇਕਬਾਲ ਬਾਈ, ਲੰਬਾਈ ਜਿਹੜੀ ਇੰਨੀ ਹੋਣੀ ਘੋੜੇ ਦੀ।
ਹਾਂਜੀ ਹਾਂਜੀ ਦਿਸਿਆ ਨਹੀਂ ਜਾਣੀ। ਹਾਂਜੀ ਹਾਂਜੀ
ਤੇ ਘੋੜਾ ਭਰਦਾ ਵੀ ਫਿਰ ਹੌਲੀ ਹੌਲੀ ਹੈ ਜਦੋਂ ਉਮਰ ਚ ਇੱਕ ਚ ਆਉਂਦਾ।
ਹਾਂਜੀ।
ਹੁਣ ਅੱਗੇ ਕੀ ਸਮਝਦੇ ਹੋ ਵੀ ਅੱਗੇ ਘੋੜੇ ਦੇ ਵਿੱਚ ਕੀ ਤਬਦੀਲੀ ਆਉਣੀ ਹੈ, ਜਾਂ ਤੁਹਾਡਾ ਤਜਰਬਾ ਕੀ ਕਹਿੰਦਾ?
ਬਾਕੀ ਜਾਨਵਰ ਦੇ ਨਾਲ ਹੀ ਆ ਜ਼ਿਆਦਾ ਤਾਂ, ਯਾਨੀ ਪ੍ਰੈਕਟਿਸ ਜ਼ਰੂਰੀ ਆ, ਯਾਨੀ ਹਲਕਾ ਹੀ ਜਾਨਵਰ ਚਾਹੀਦਾ।
ਹੂੰ,
ਹੁਣ ਵੀ ਵਜਨ ਜ਼ਿਆਦਾ ਹੈਗਾ, ਜਾਨਵਰ ਹਲਕਾ ਹੀ ਚਾਹੀਦਾ, ਯਾਨੀ ਚਲੋ ਠੀਕ ਹੈ ਜਿਵੇਂ।
ਫਿੱਟ ਹੋਵੇ।
ਹਾਂਜੀ ਫਿੱਟ ਹੀ ਫਿੱਟ ਆ, ਫਿਰ ਫਿੱਟ ਹੋ ਅਗਲਾ ਕੱਦ ਹੋਰ ਦੱਸਦਾ ਗਾ, ਫਿਰ 70 ਕਹਿ ਅਗਰ ਨਾਲੋਂ ਯਾਨੀ ਬਹੁਤ ਘਾਟ ਆ ਰਸਤੇ ਸਾਡੇ ਪੱਕੇ ਕਰਕੇ ਨਾ।
ਹੂੰ ਹੂੰ। ਅੱਛਾ
ਤੋਰੀ ਦਾ ਯਾਨੀ ਥੋੜੀ ਬਾੜ ਕਿਲੋਮੀਟਰ ਤੇ ਜਾਂਦਾ ਹੈਗਾ ਕੱਚੇ ਰਸਤੇ।
ਅੱਛਾ।
ਹਾਂਜੀ
ਮੰਨ ਲਓ ਜਦੋਂ ਹੁੰਦੀ ਆ, ਮੰਨ ਲਓ ਰੁੱਤ ਹੁਣ ਜਿੱਦਾਂ ਬਦਲਣੀ ਆ, ਗਾਂ ਸਿਆਲ ਆ ਜਾਣਾ, ਉਦੋਂ ਫਿਰ ਕੱਢਦੇ ਹੋ?
ਹਾਂਜੀ, ਫੁੱਲ ਵੀਰੇ ਐਨ ਝੱਗ ਕੱਢ ਦਈਦੀ ਪੂਰਾ ਵੀਰੇ, ਪੂਰਾ ਵਧੀਆ।
ਹਾਂ, ਸਵਾਦ ਲੈਂਦੇ ਹੋ ਪੂਰਾ। ਤੇ ਜਿਹੜਾ ਬੱਚਾ ਆ ਉਹ ਕਿੱਦਾਂ ਦਾ ਆ ਤੇ ਕਿੰਨੇ ਕੁ ਚਿਰ ਦਾ?
ਨੀਲੀ ਚੰਬੀ ਘੋੜੀ ਆ ਵੀਰੇ ਇਹ, ਨਾਲ ਬਸ਼ੇਰੀ ਫਿਰਦੀ ਆ ਜਿਹੜੀ, ਤੇ ਬਸ਼ੇਰੀ ਇਹ 2.5 ਮਹੀਨਿਆਂ ਦੀ ਆ, ਤੇ 2 ਮਹੀਨਿਆਂ ਦੀ ਘੋੜੀ ਫੇਰ ਚੈੱਕ ਪਾਸ ਆਪਣੇ ਘੋੜੇ ਤੋਂ ਹੀ ਆ।
ਹਾਂ, ਅੱਛਾ, ਵਾਹ ਜੀ।
ਤੇ ਬੱਚੀ ਦੇ ਦੇਖ ਲਓ ਕੰਨ ਕੁੰਡੀ ਵਾਲੇ ਤੇ ਗਾਂ ਜਿਹੜੀ ਵੱਡੀ ਬੱਚੀ ਆ, ਉਹ ਮਜ਼ਬੂਤੀ ਤੇ ਹਾਈਟ ਦੇਖ ਲਓ, ਮਾਂ ਨਾਲੋਂ ਉੱਚੇ ਲੰਘੀ 62 ਇੰਚ ਹਾਈਟ ਦੀ।
ਪਹਿਲਾਂ ਇਹਦੀ ਉਮਰ ਕਿੰਨੀ ਹੋ ਗਈ?
ਜਿਹੜੀ ਵੱਡੀ ਬਸ਼ੇਰੀ ਹੈ, ਦੰਦੋਂ ਖੀਰੀ ਆ, 16 ਮਹੀਨਿਆਂ ਦੀ, 17 ਦੀ ਹੋ ਗਈ।
ਵਾਹ ਜੀ ਵਾਹ। ਅੱਛਾ, ਇਹ ਕਿਹੜੇ ਪਿੰਡ ਖੜੀ ਹੈ ਜੀ?
ਇਹ ਆਪਣੇ ਪਿੰਡ ਵੀਰ ਰਾਉ ਕੇ ਆਪਣੇ।
ਵੀਰ ਜੀ।
ਹਾਂਜੀ ਹਾਂਜੀ
ਅੱਛਾ, ਹੁਣ ਦਿਖਾ ਦਈਏ ਆਪਾਂ ਸੱਜਣੋ, ਤੁਸੀਂ ਬੱਚਿਆਂ ਤੇ ਝਾਂਤ ਮਾਰੀ ਚੱਲਿਓ। ਉਹ ਕਿੰਨੇ ਚਿਰ ਦਾ ਹੋ ਗਿਆ?
ਉਹ ਬਸ਼ੇਰਾ 5 ਮਹੀਨਿਆਂ ਦਾ ਹੋ ਗਿਆ ਕੰਨ ਕਨੌਤੀ, ਕੰਨਾਂ ਵੱਲੋਂ ਤਾਂ ਬਈ ਦੁੱਖ ਹੀ ਟੁੱਟੇ ਪਏ ਆ।
ਜੀ। ਤੇ ਇਹਦੀ ਮਾਂ ਕਿਹੜੀ ਹੈ ਜੀ?
ਮਾਂ ਨੁਕਰ ਗਈ ਹੈ ਵੀਰੇ।
ਓਕੇ।
ਹਾਂਜੀ, ਉਹਨਾਂ ਬੱਚਿਆਂ ਦੀ ਮਾਂ ਨੁਕਰ।
ਤੇ ਬੱਚੇ ਕਿਵੇਂ ਆਏ, ਸਪੌਟਲੈਸ ਆਏ ਕਿ ਜਾਂ ਕਿਵੇਂ?
ਜਮਾ ਸਪੌਟਲੈਸ ਆ, ਦੇਖ ਲਓ ਤੁਸੀਂ ਸਾਹਮਣੇ ਹੀ ਆ।
ਵਾਹ ਜੀ। ਲੈ ਵੀ ਇਹ ਦੋ ਬੱਚੇ ਦਿਖਾਈ ਜਾਂਦੇ ਆ, ਬਾਈ ਦੇ ਪਿੰਡ ਹੀ ਖੜੇ ਆ। ਇਹਨਾਂ ਨੂੰ ਵੀ ਸਕੈਨਰ ਮਾਰ ਲਿਓ ਇੱਕ ਵਾਰੀ ਅੱਖਾਂ ਦਾ, ਐਨ ਚੰਗੀ ਤਰ੍ਹਾਂ ਅੱਖਾਂ ਥਾਣੀ ਕੱਢ ਲਿਓ। ਤੇ ਘੋੜੀਆਂ ਮਿਲਾਉਣੀਆਂ ਤੇ ਤੁਹਾਨੂੰ ਫੀਸ ਵੀ ਦੱਸਦੇ ਆ, ਤੇ ਉਹ ਵੀ ਬੜੀ ਜੈਨੂਅਨ ਰੱਖੀ ਹੈ ਭਰਾ ਨੇ, ਤੇ ਉਹ ਕੀ ਸੋਚ ਕੇ ਰੱਖੀ ਆ ਉਹ ਹੀ ਆਪਾਂ ਇਕਬਾਲ ਤੋਂ ਹੀ ਪੁੱਛਾਂਗੇ। ਤੇ ਬਾਕੀ ਬੱਚਿਆਂ ਤੋਂ ਜ਼ਰੂਰ ਨਿਗਾਹ ਮਾਰ ਕੇ ਤੇ ਵੀਰ ਨੂੰ ਇੱਕ ਵਾਰੀ ਵਧਾਈ ਵੀ ਦਿਓ, ਕਿਉਂਕਿ ਚੜ੍ਹਦੀ ਉਮਰ ਦਾ ਗੱਭਰੂ ਹੈ ਤੇ ਬਾਹਰ ਜਾਣਾ ਵੀਰ ਨੇ ਜ਼ਰੂਰੀ ਨਹੀਂ ਸਮਝਿਆ, ਜਿੱਦਾਂ ਆਪਾਂ ਅੱਜ ਦੀ ਜਨਰੇਸ਼ਨ ਨੂੰ ਦੇਖਦੇ ਆ।
ਹਾਂਜੀ।
ਅਗਲਾ ਬੱਚਾ ਕਿਹੜਾ ਹੈ ਤੇ ਕਿਹੜੇ ਪਿੰਡ ਖੜਾ ਹੈ?
ਬੱਚੇ ਤਾਂ ਹੁਣ ਵੀਰੇ ਜੇ ਹੁਣ ਪਿੰਡ ਪਿੰਡ ਗਣਾਉਣ ਲੱਗ ਜੀ, ਹਿੰਮਤਪੁਰੇ ਵੀ ਖੜੇ ਆ, ਆਪਣੇ ਨੂੰ ਪਹੁੰਚਿਆ ਨਹੀਂ ਜਾਣਾ। ਹਿੰਮਤਪੁਰੇ ਵੀ ਆ, ਜਵਾਹਰ ਵਾਲੇ ਵੀ ਆ, ਖੋਟੀ ਵੀ ਖੜੇ ਆ। ਬਹੁਤ ਬੱਚੇ ਆ, ਆਪਾਂ ਬਾਕੀ ਵਿੱਚ ਫੋਟੋਆਂ ਦੇ।
ਕਿੰਨੇ ਕ ਬੱਚੇ ਵੈਸੇ ਤੁਹਾਡੀ ਨਿਗਾਹ 'ਚ ਕਿੰਨੇ ਕ ਬੱਚੇ ਆਪਣੇ ਕੋਲ?
ਬੱਚੇ ਤਿੰਨ ਬੱਚੇ ਤਾਂ ਐਕਸੀ ਮੁਕਤਸਰ ਸਾਹਿਬ ਵਿਕੇ ਆ। ਸੋਹਣੇ ਪੈਸਿਆਂ ਤੇ। ਪਹਿਲਾਂ ਨਹੀਂ ਕਿਸੇ ਨੇ ਦੱਸਿਆ, ਜਦੋਂ ਬੈਗ ਗਏ ਪੈਸੇ ਵੱਟੇ ਗਏ, ਉਦੋਂ ਬਾਈ ਆਹ ਘੋੜੇ ਦਾ ਬੱਚਾ ਸੀਗਾ। ਪਹਿਲੀ ਵਾਰ ਮੁਕਤਸਰ ਸਾਹਿਬ ਘੋੜਾ ਲਗੇ ਆ ਪੰਜਾਬ।
ਸ਼ੇਰੇ ਪੰਜਾਬ।
ਹਾਂਜੀ ਵੀਰੇ।
ਇਹਦੇ ਪਿੱਛੇ ਵੀ ਕੀ ਕਾਰਨ, ਕੀ ਸੋਚਿਆ?
ਬਸ ਇਹ ਕੁਦਰਤ ਵੱਲੋਂ ਸੋਹਣਾ ਹੀ ਲੱਗਿਆ, ਜਦੋਂ ਬੰਦੇ ਆ ਕੇ ਆਖਿਆ ਸਾਰੇ ਦੋਸਤਾਂ ਨੇ ਵੀ ਬੱਚੀਆਂ ਬਹੁਤ ਖੜੀਆਂ ਯਾਰ, ਜਦੋਂ ਨਾਂ ਸੋਹਣਾ ਲੱਗੂਗਾ ਵੀ ਯਾਰ ਸ਼ੇਰੇ ਪੰਜਾਬ ਦੀ ਬੱਚੀ।
ਸ਼ੇਰੇ ਪੰਜਾਬ ਕੋਈ ਘੋੜਾ ਹੈਗਾ ਹੋਰ?
ਨਹੀਂ, ਆਪਣੀ ਨਿਗਾਹ 'ਚ ਤਾਂ ਨਹੀਂ ਹੈ ਨਹੀਂਗਾ ਵੀਰੇ। ਮਾਰਵਾੜੀ ਸ਼ਾਇਦ ਹੋਵੇ ਤਾਂ ਹੋਵੇ, ਨੁਕਰਾ ਤਾਂ ਹੈ ਨਹੀਂਗਾ। ਹਾਂਜੀ ਵੀਰੇ।